ਪਿੰਡ ਮੁੱਲਾਂਪੁਰ ਨਿਵਾਸੀ ਸੱਜਣੋ ਤੇ ਇਲਾਕੇ ਭਰ ਤੋਂ ਆਏ ਮੇਰੇ ਵੀਰੋ, ਮੈਂ ਸਭ ਤੋਂ ਪਹਿਲਾਂ
ਵਿਜੇ ਇੰਦਰ ਸਿੰਗਲਾ ਜੀ ਜਿੰਦਾਬਾਦ। ਤੇ ਇੱਥੇ ਪਹੁੰਚਣ ਤੇ ਸਾਰੇ ਵੀਰਾਂ ਦਾ ਤਾੜੀਆਂ ਨਾਲ ਸਵਾਗਤ ਕਰਦਾ ਜੀ।
ਬੜੌਲ ਦਾ ਪੁਲ, ਸਿੰਗਲਾ ਜੀ ਗੱਲ ਧਿਆਨ ਨਾਲ ਸੁਣਿਓ। ਬੜੌਲ ਦੇ ਪੁਲ 'ਚ ਨਦੀ ਸੀ, ਇੱਕ ਕਿਲੋਮੀਟਰ ਦਾ ਚੌੜਾ ਪਾੜ ਸੀ। ਹਰ ਸਾਲ ਫੌਜੀ ਵੀ ਸਾਡੇ ਦੋ ਦਿਨ ਡੁੱਬ ਜਾਂਦੇ ਸੀ। ਕੱਦ ਖੜਾ ਕਰਤਾ ਮੇਰਾ ਦਿੱਲੀ 'ਚ। ਅੱਜ ਜਗਮੋਹਨ ਸਿੰਘ ਕੰਗ ਕੌਣ ਹੈ? ਇਹ ਜਵਾਨ ਜ਼ਬਤ ਕਰਾਈ ਕਾਂਗਰਸ ਦੀ ਖੜ 'ਚ। ਇਹ ਕੌਣ ਹੈ? ਜਿਹਨੇ ਮਿਸੜੀ ਮੁੱਖ ਮੰਤਰੀ ਹਟਾਇਆ, ਤੁਹਾਡੇ ਤਾਂ ਤੁਸੀਂ ਹਟਾਇਆ, ਮੈਂ ਨਹੀਂ। ਮੈਨੂੰ ਫੋਨ ਆਇਆ ਰਾਘਵ ਚੱਢੇ ਦਾ। ਉਸ ਕੁੜੀ ਨੇ ਮੰਤਰੀ ਬਣ ਕੇ ਸਾਡੀ ਪੁੱਛੀ ਨਹੀਂ। ਤੁਹਾਡੀਆਂ ਜ਼ਮੀਨਾਂ ਪੰਚਾਇਤ ਦੀਆਂ ਨੋਟਿਸ ਦਿੰਦੇ, ਕਾਨੂੰਨੀ ਕਾਰਵਾਈ ਕਰਕੇ ਜ਼ਮੀਨਾਂ ਲੈ ਲੈਂਦੇ। ਟਰੈਕਟਰ ਤੇ ਬੈਠ ਕੇ ਨਵੀਂ ਕੁੜੀ ਨੇ ਅਨਮੋਲ ਮਾਨ ਕਬਜ਼ੇ ਤੋਂ ਆ ਜ਼ਮੀਨਾਂ ਦੇ।
ਇੱਕ ਪਾਸੇ ਬੀਜੇਪੀ ਦੀ ਸਰਕਾਰ ਹੈ ਦੇਸ਼ ਦੇ ਵਿੱਚ, ਦੂਜੇ ਪਾਸੇ ਕਾਂਗਰਸ ਪਾਰਟੀ ਦਾ ਮਹਾਗਠਬੰਧਨ ਹੈ। ਅੱਜ ਜੇ ਸੰਵਿਧਾਨ ਕਮਜ਼ੋਰ ਹੋ ਗਿਆ ਤੇ ਵੋਟ ਦੀ ਤਾਕਤ ਚਲੀ ਗਈ, ਤਾਂ ਫਿਰ ਆਉਣ ਵਾਲੇ ਸਮੇਂ 'ਚ ਸਾਨੂੰ ਵੋਟ ਪਾਉਣ ਦਾ ਮੌਕਾ ਨਹੀਂ ਮਿਲਣਾ ਤੇ ਨਾ ਨੁਮਾਇੰਦਾ ਚੁਣਨ ਦਾ ਮੌਕਾ ਮਿਲਣਾ। ਸਾਢੇ ਸੱਤ ਸੌ ਕਿਸਾਨ ਸ਼ਹੀਦ ਹੋਇਆ ਤਾਂ ਬੀਜੇਪੀ ਦੀ ਸਰਕਾਰ ਨੇ ਤਿੰਨ ਕਾਲੇ ਕਾਨੂੰਨ ਵਾਪਸ ਲਿੱਤੇ। ਅੱਜ ਤੁਹਾਡੇ ਜਿਹੜਾ ਮੁੱਲਾਂਪੁਰ ਦੇ ਵਿੱਚ ਕੈਂਸਰ ਦਾ ਹਸਪਤਾਲ ਖੁੱਲ੍ਹਿਆ, ਇਹ ਵੀ ਦੋ ਹਜ਼ਾਰ ਤੇਰਾਂ 'ਚ ਡਾਕਟਰ ਮਨਮੋਹਨ ਸਿੰਘ ਜੀ ਦੀ ਕਾਂਗਰਸ ਪਾਰਟੀ ਸਰਕਾਰ ਨੇ ਮਨਜ਼ੂਰ ਕੀਤਾ ਸੀ। ਤੁਹਾਡੇ ਚੋਂ ਵੀ ਬਹੁਤ ਸਾਰੇ ਲੋਕ ਉਸ ਪ੍ਰੋਗਰਾਮ ਤੇ ਗਏ ਹੋਣਗੇ ਜਿੱਥੇ ਮਨਮੋਹਨ ਸਿੰਘ ਜੀ ਨੇ ਕਿਹਾ कि अगर ये अस्पताल आया है तो हमारे संगरूर के नौजवान एमपी विजेंद्र सिंगला का बहुत बड़ा सहयोग और योगदान रहा है।
ਹਲਕਾ ਸ਼੍ਰੀ ਅਨੰਦਪੁਰ ਸਾਹਿਬ ਤੋਂ ਕਾਂਗਰਸ ਕੈਂਡੀਡੇਟ ਸ਼੍ਰੀ ਵਿਜੇ ਇੰਦਰ ਸਿੰਗਲਾ ਜੀ ਦਾ ਤੇ ਸਰਦਾਰ ਜਗਮੋਹਨ ਸਿੰਘ ਕੰਗ, ਜਿਹੜੇ ਸਾਬਕਾ ਕੈਬਨਿਟ ਮੰਤਰੀ ਹੈ, ਉਹਨਾਂ ਦਾ ਸਵਾਗਤ ਕਰਦਾ। ਸਿੰਗਲਾ ਜੀ ਅਤੇ ਸਰਦਾਰ ਜਗਮੋਹਨ ਸਿੰਘ ਕੰਗ ਸਟੇਜ ਤੇ ਬੈਠਣ ਦੀ ਕਿਰਪਾਲਤਾ ਕਰਨ।
ਤਾੜੀਆਂ ਨਾਲ ਸਵਾਗਤ ਕਰਨਾ ਜੀ। ਇੰਡੀਅਨ ਨੈਸ਼ਨਲ ਕਾਂਗਰਸ ਜਿੰਦਾਬਾਦ, ਵਿਜੇ ਇੰਦਰ ਸਿੰਗਲਾ ਜੀ ਜਿੰਦਾਬਾਦ, ਸਰਦਾਰ ਜਗਮੋਹਨ ਸਿੰਘ ਕੰਗ ਜਿੰਦਾਬਾਦ, ਯਾਦਵਿੰਦਰ ਕੰਗ ਜੀ ਜਿੰਦਾਬਾਦ, ਬੈਨੀਪਾਲ ਗਰੁੱਪ ਜਿੰਦਾਬਾਦ। ਬੀਬੀ ਪਰਮਜੀਤ ਕੌਰ, ਦੋ ਮਿੰਟ ਲਈ ਆਓ।
ਵਿਜੇ ਇੰਦਰ ਸਿੰਗਲਾ ਜੀ ਜਿੰਦਾਬਾਦ। ਸਾਰੇ ਬੰਦੇ ਨਾਰੇ ਲਾਓ। ਵਿਜੇ ਇੰਦਰ ਸਿੰਗਲਾ ਜੀ ਜਿੰਦਾਬਾਦ, ਜਗਮੋਹਨ ਸਿੰਘ ਕੰਗ ਜਿੰਦਾਬਾਦ, ਯਾਦਵਿੰਦਰ ਸਿੰਘ ਕੰਗ ਜਿੰਦਾਬਾਦ, ਮੁੱਲਾਂਪੁਰ ਕਾਂਗਰਸ ਕਮੇਟੀ ਜਿੰਦਾਬਾਦ, ਇੰਡੀਆ ਨੈਸ਼ਨਲ ਕਾਂਗਰਸ ਜਿੰਦਾਬਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੈ ਤੇ ਉਹ ਕਦੇ ਕਹਿੰਦਾ ਵੀ ਜੇ ਰਾਹੁਲ ਗਾਂਧੀ ਪ੍ਰਧਾਨ ਮੰਤਰੀ ਬਣਦਾ ਤਾਂ ਇਹਨੇ ਜਿਹੜੀਆਂ ਸਾਡੀਆਂ ਹਿੰਦੂ ਔਰਤਾਂ ਉਹਨਾਂ ਦੇ ਗਲਾਂ 'ਚੋਂ ਮੰਗਲ ਸੂਤਰ ਜਿਹੜੇ ਆ ਉਹ ਉਤਾਰ ਕੇ ਮੁਸਲਮਾਨਾਂ ਨੂੰ ਦੇ ਦੇਣੇ ਆ। ਕਦੇ ਮੋਦੀ ਕਹਿੰਦਾ ਵੀ ਜੇ ਕਾਂਗਰਸ ਦੀ ਸਰਕਾਰ ਬਣਦੀ ਤਾਂ ਜਿਹੜਾ ਲੋਕਾਂ ਦਾ ਪੈਸਾ ਹੈ ਉਹ ਸਰਕਾਰ ਨੇ ਮੁਸਲਮਾਨਾਂ 'ਚ ਵੰਡ ਦੇਣਾ। ਮਤਲਬ ਇੰਨੇ ਨੀਵੇਂ ਪੱਧਰ ਤੇ ਆ ਗਿਆ ਉਹ ਤੇ ਨਾ ਉਹਦੇ ਚਿਹਰੇ ਦੀ ਰੰਗਤ ਉਹ ਰਹੀ ਹੈ ਪਹਿਲਾਂ ਵਾਲੀ। ਤੁਸੀਂ ਦੇਖਦੇ ਹੋ ਜਿਹੜੇ ਉਹ ਨਾਅਰੇ ਲਾਉਂਦਾ, ਕਦੇ ਕਹਿੰਦਾ ਤਾਂ ਤਿੰਨ ਸੌ ਸੱਤਰ, ਤਿੰਨ ਸੌ ਸੱਤਰ ਕਹਿਣ ਦਾ ਭਾਵ ਹੈ ਵੀ ਪਿਛਲੇ ਸਮੇਂ 'ਚ ਉਹਨਾਂ ਨੇ ਧਾਰਾ ਤਿੰਨ ਸੌ ਸੱਤਰ ਜੰਮੂ ਕਸ਼ਮੀਰ 'ਚੋਂ ਕੱਟੀ ਹਟਾਈ, ਤੇ ਕਦੇ ਕਹਿੰਦਾ ਚਾਰ ਸੌ ਪਾਰ। ਚਾਰ ਸੌ ਪਾਰ ਦਾ ਉਹ ਇੱਕ ਤਰ੍ਹਾਂ ਦਾ ਨਾਅਰਾ ਇਹ ਦੇਣ ਦੀ ਕੋਸ਼ਿਸ਼ ਕਰ ਰਿਹਾ ਵੀ ਜੇ ਸਾਡੇ ਚਾਰ ਸੌ ਸੀਟਾਂ ਅਸੀਂ ਜਿੱਤ ਜਾਂਦੇ ਆ ਤੇ ਜਿਹੜਾ ਹਿੰਦੁਸਤਾਨ ਦਾ ਸੰਵਿਧਾਨ ਹੈ ਇਹਨੂੰ ਅਸੀਂ ਆਪਣੀ ਮਰਜ਼ੀ ਨਾਲ ਮਨੂ ਸਿਮਰਤੀ ਵਾਲਾ ਜਿਵੇਂ ਉਹ ਸੰਵਿਧਾਨ ਲਾਗੂ ਕਰਨਾ ਚਾਹੁੰਦੇ ਆ, ਉਹਨੂੰ ਦੇਸ਼ ਦੇ ਸੰਵਿਧਾਨ ਨੂੰ ਤੋੜ ਕੇ ਆਪਣੀ ਮਰਜ਼ੀ ਦਾ ਇਹ ਸੰਵਿਧਾਨ ਬਣਾਉਣਗੇ। ਤੇ ਆਉਣ ਵਾਲੇ ਸਮੇਂ 'ਚ ਉਹ ਇੱਦਾਂ ਦੀਆਂ ਵੀ ਕਰ ਸਕਦਾ ਵੀ ਜਿੱਦਾਂ ਹੁਣ ਚੋਣਾਂ ਹੁੰਦੀਆਂ, ਇੱਦਾਂ ਦੀਆਂ ਚੋਣਾਂ ਕਦੇ ਮੁੜ ਕੇ ਨਾ ਆਏ ਹੋਣ। ਤੇ ਹਿੰਦੁਸਤਾਨ ਦੇ ਲੋਕਾਂ ਨੇ ਮੋਦੀ ਨੂੰ ਦਰਸਾ ਦਿੱਤਾ ਕਿ ਜਿਹੜਾ ਸੰਵਿਧਾਨ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਦੀ ਅਗਵਾਈ 'ਚ ਦੇਸ਼ ਦਾ ਸੰਵਿਧਾਨ ਲਿਖਿਆ ਗਿਆ, ਜਿਹਦੇ ਵਿੱਚ ਇੱਕ ਛੋਟਾ ਮਜ਼ਦੂਰ ਭਾਵੇਂ ਉਹ ਮਜ਼ਦੂਰ ਹੈ ਉਹਨੂੰ ਵੀ ਵੋਟ ਦਾ ਉਨਾ ਹੀ ਹੱਕ ਹੈ, ਤੇ ਭਾਵੇਂ ਅਡਾਨੀ ਸਾਡੇ ਦੇਸ਼ ਦਾ ਜਿਹੜਾ ਬੜਾ ਕਾਰਪੋਰੇਟ ਘਰਾਣਾ ਉਹਨੂੰ ਵੀ ਉਹੀ ਇੱਕੋ ਵੋਟ ਦਾ ਹੱਕ ਹੈ। ਉਹ ਸੰਵਿਧਾਨ ਦੀ ਜਿਹੜੀ ਪਾਵਰ ਹੈ ਸਾਡੇ ਲੋਕਾਂ ਨੂੰ ਮਿਲੀ, ਉਹ ਸਿਸਟਮ ਨੂੰ ਤੋੜ ਕੇ ਮੋਦੀ ਆਪਣੇ ਤਰ੍ਹਾਂ ਦਾ ਸੰਵਿਧਾਨ ਇੱਥੇ ਲਾਗੂ ਕਰਨਾ ਚਾਹੁੰਦਾ ਸੀ, ਪਰ ਦੇਸ਼ ਦੇ ਲੋਕਾਂ ਨੇ ਉਹ ਜਿੰਨੇ ਵੀ ਸਰਵੇ ਆ ਰਹੇ ਆ, ਤੁਸੀਂ ਜਾਣਦੇ ਹੋ ਪਿਛਲੇ ਸਮੇਂ 'ਚ ਹਿਮਾਚਲ ਦੀਆਂ ਚਾਰ ਸੀਟਾਂ ਸੀ ਬੀਜੇਪੀ ਕੋਲ, ਹਰਿਆਣੇ ਦੀਆਂ ਦਸ ਚੋਂ ਦਸ ਸੀਟਾਂ ਬੀਜੇਪੀ ਦੇ ਕੋਲ ਸੀ, ਦਿੱਲੀ ਦੀਆਂ ਸੱਤ ਤੋਂ ਸੱਤ ਸੀਟਾਂ ਬੀਜੇਪੀ ਕੋਲ ਸੀਗੀ, ਰਾਜਸਥਾਨ।
ਪਰ ਨਸ਼ਾ ਪੰਜਾਬ ਦੇ ਵਿੱਚ ਪਹਿਲਾਂ ਨਾਲੋਂ ਵੀ ਚੌਗੁਣਾ ਵੱਧ ਗਿਆ। ਤੁਸੀਂ ਸਭ ਜਾਣੀ ਜਾਣੋ, ਹਰ ਕਿਸੇ ਦੇ ਘਰ ਦੇ ਨੇੜੇ ਤੇੜੇ ਕੋਈ ਨਾ ਕੋਈ ਨਸ਼ੇ ਦੀ ਡੋਜ਼ ਲੈ ਕੇ ਪਰਿਵਾਰ ਚੋਂ ਬੱਚਾ ਆਪਣੀ ਜ਼ਿੰਦਗੀ ਗਵਾ ਰਿਹਾ ਏ। ਪਰ ਦੂਜੀ ਗੱਲ, ਅਸੀਂ ਆਪਣੇ ਹਲਕਾ ਖਰੜ ਤੋਂ ਬੀਬੀ ਅਨਮੋਲ ਗਗਨ ਮਾਨ ਜੀ ਨੂੰ ਬਹੁਤ ਵੱਧ ਮਾਰਜਨ ਨਾਲ ਜਿਤਾਇਆ ਕੰਗ ਸਾਹਿਬ ਦੇ ਸਹਿਯੋਗ ਨਾਲ। ਪਰ ਅੱਜ ਅਸੀਂ ਉਹ ਸਹਿਯੋਗ ਜਿਹੜਾ ਉਹਨਾਂ ਨੂੰ ਦਿੱਤਾ ਸੀ, ਉਹਨਾਂ ਤੋਂ ਵਾਪਸ ਲੈ ਕੇ ਅਸੀਂ ਵਿਜੇ ਇੰਦਰ ਸਿੰਗਲਾ ਜੀ ਦੀ ਝੋਲੀ 'ਚ ਪਾਉਣਾ ਏ ਤੇ ਕਾਂਗਰਸ ਪਾਰਟੀ ਦੇ ਹੱਥ ਮਜ਼ਬੂਤ ਕਰਨੇ ਆ। ਜਿਹੜੇ ਝੂਠੇ ਵਾਅਦੇ ਕਰਦੀ ਆ, ਚੁਟਕੀ ਮਾਰ ਕੇ ਪੰਜ ਮਿੰਟ ਦੇ ਵਿੱਚ ਐਮ ਐਸ ਪੀ ਦਿੰਦੀ ਆ ਤੇ ਲਾਰੇ ਲਾਉਂਦੀ ਆ। ਕਈ ਲੋਕਾਂ ਦੇ ਪਿੰਡਾਂ ਦੇ ਵਿੱਚ ਜਾ ਕੇ ਗ੍ਰਾਂਟਾਂ ਦਾ ਵੀ ਐਲਾਨ ਕਰਿਆ ਉਹਨਾਂ ਵੀ। ਮੈਂ ਪਹਿਲੀ ਗੱਲ ਖਿਦਰਾਬਾਦ ਦੀ ਤੁਹਾਨੂੰ ਗੱਲ ਦੱਸਦਾ, ਕਹਿੰਦੀ ਵੀ ਢਾਈ ਕਰੋੜ ਰੁਪਇਆ ਖਿਦਰਾਬਾਦ ਨੂੰ ਦੇ ਚੁੱਕੀ ਆ, ਜੋ ਕਿ ਦੋ ਹਜ਼ਾਰ ਸਤਾਰਾਂ 'ਚ ਕਾਂਗਰਸ ਪਾਰਟੀ ਦੀ ਸਰਕਾਰ ਸੀ, ਉਹਦੇ ਵਿੱਚ ਜਗਮੋਹਨ ਸਿੰਘ ਕੰਗ ਨੇ ਸਾਡੇ ਪਿੰਡ ਨੂੰ, ਚਾਹੇ ਉਹ ਕਮਿਊਨਿਟੀ ਸੈਂਟਰ ਦਾ, ਚਾਹੇ ਧਰਮਸ਼ਾਲਾ ਦੀ, ਚਾਹੇ ਕੋਈ ਪਾਰਕ ਸੀ, ਉਹ ਸਾਰਾ ਪੈਸਾ ਪਾਸ ਕਰਵਾ ਕੇ ਪੰਚਾਇਤ ਦੇ ਖਾਤੇ 'ਚ ਪਾ ਦਿੱਤਾ ਸੀ ਤੇ ਇੱਕ ਟਿਊਬਵੈੱਲ ਪਾਣੀ ਦਾ ਪੀਣ ਵਾਲਾ ਸੀ, ਉਹ ਵੀ ਲਵਾ ਦਿੱਤਾ, ਸਾਰਾ ਪੈਸਾ ਪਾ ਦਿੱਤਾ ਸੀ। ਪਰ ਉਹ ਕਹਿੰਦੀ ਫਿਰਦੀ ਆ ਵੀ ਮੈਂ ਢਾਈ ਕਰੋੜ ਰੁਪਇਆ ਖਿਦਰਾਬਾਦ ਨੂੰ ਦਿੱਤਿਆ। ਅਸੀਂ ਪੁੱਛਿਆ ਸੀ ਵੀ ਕੋਈ ਵੀ ਪਿੰਡ ਦਾ ਪੰਚ, ਸਰਪੰਚ ਜਾਂ ਕੋਈ ਮੈਂਬਰ ਸਾਨੂੰ ਇੱਕ ਵੀ ਦੱਸ ਦਿਓ, ਇੱਕ ਰੁਪਈਆ ਉਸ ਸਰਕਾਰ ਚੋਂ ਆਮ ਆਦਮੀ ਪਾਰਟੀ ਕਿੱਥੇ ਲਾਇਆ? ਕਿਸੇ ਕੋਲ ਕੋਈ ਜਵਾਬ ਨਹੀਂ ਸੀ ਹੈਗਾ। ਇਸ ਕਰਕੇ ਸਾਨੂੰ ਆਪ ਤਕੜੇ ਹੋਣਾ ਪੈਣਾ ਹੈ ਮਜ਼ਬੂਤੀ ਨਾਲ। ਆਪਾਂ ਨਾ ਵਿਜੇ ਇੰਦਰ ਸਿੰਗਲਾ ਜੀ ਦੇ ਹੱਥ ਮਜ਼ਬੂਤ ਕਰਨੇ ਆ, ਕਾਂਗਰਸ ਪਾਰਟੀ ਦੇ ਹੱਥ ਮਜ਼ਬੂਤ ਕਰਨੇ ਆ ਤੇ ਰਾਹੁਲ ਗਾਂਧੀ ਦੇ ਹੱਥ ਮਜ਼ਬੂਤ ਕਰਨੇ ਆ ਤੇ ਜਗਮੋਹਨ ਸਿੰਘ ਕੰਗ ਹਲਕਾ ਖਰੜ ਤੋਂ, ਇਹਨਾਂ ਦੇ ਹੱਥ ਮਜ਼ਬੂਤ ਕਰਨੇ ਆ। ਤੇ ਹੱਥ ਮਜ਼ਬੂਤ ਕਰਕੇ ਵਿਜੇ ਇੰਦਰ ਸਿੰਗਲਾ ਜੀ ਨੂੰ ਅਨੰਦਪੁਰ ਦੀ ਸੀਟ ਝੋਲੀ ਪਾ ਕੇ ਉਹਨਾਂ ਨੂੰ ਪਾਰਲੀਮੈਂਟ ਦਿੱਲੀ ਦੇ ਵਿੱਚ ਭੇਜਣਾ ਹੈ, ਕਿਉਂਕਿ ਸਾਡੇ ਇਲਾਕੇ ਦੀਆਂ, ਹਲਕੇ ਦੀਆਂ ਮੰਗਾਂ ਰੱਖ ਸਕੇ, ਜੋ ਸਾਡੀ ਇੱਥੇ ਘਾਟਾਂ ਏ ਉਹ ਰੱਖ ਸਕੇ। ਤੇ ਸਾਡੇ ਇਲਾਕੇ ਦੇ ਵਿੱਚ ਕਈ ਚੀਜ਼ਾਂ ਦੀ ਲੋੜ ਆ, ਜਿਵੇਂ ਬੱਚਿਆਂ ਦੀ ਡਿਵੈਲਪਮੈਂਟ ਦੇ ਲਈ ਕਾਲਜ, ਸਕੂਲ। ਤੇ ਸਾਨੂੰ ਲੋੜ ਆ ਵਧੀਆ ਬੱਚਿਆਂ ਲਈ ਸਕੂਲ, ਸਟੇਡੀਅਮ ਤੇ ਹੈਲਥ ਲਈ। ਸਾਨੂੰ ਜਿਹੜੀਆਂ ਫਰੀ ਦੀਆਂ ਬਿਮਾਰੀਆਂ ਲਾਈਆਂ ਵਾ ਏ, ਚਾਹੇ ਉਹ ਆਟਾ ਦਾਲ ਸਕੀਮਾਂ ਏ ਜਾਂ ਕੋਈ ਹੋਰ ਸਕੀਮ ਆ, ਇਹ ਸਾਨੂੰ ਚਾਹੀਦੀਆਂ ਨਹੀਂ। ਸਾਨੂੰ ਸਿਰਫ ਆਪਣੇ ਬੱਚਿਆਂ ਦੀ ਐਜੂਕੇਸ਼ਨ ਤੇ ਬੱਚਿਆਂ ਲਈ ਨੌਕਰੀ ਚਾਹੀਦੀ ਆ, ਜੋ ਸਾਡੇ ਬੱਚੇ ਨਸ਼ੇ ਦੀ ਭੇਟ ਚੜ੍ਹਦੇ ਆ, ਉਹ ਨਸ਼ੇ ਤੋਂ ਬਚੇ ਰਹੇ। ਤੇ ਅਸੀਂ ਹੁਣ ਨਾਅਰੇ ਲਾਵਾਂਗੇ। ਸਾਡੇ ਵਿਚਕਾਰ ਸ੍ਰੀ ਵਿਜੇ ਸਿੰਘ ਇੰਦਰ ਸਿੰਗਲਾ ਜੀ ਪਹੁੰਚ ਚੁੱਕੇ ਹੈ। ਇੰਡੀਅਨ ਨੈਸ਼ਨਲ ਕਾਂਗਰਸ ਜਿੰਦਾਬਾਦ!
ਇੰਡੀਅਨ ਨੈਸ਼ਨਲ ਕਾਂਗਰਸ ਜਿੰਦਾਬਾਦ, ਜਗਮੋਹਨ ਸਿੰਘ ਕੰਗ ਜਿੰਦਾਬਾਦ, ਜਗਮੋਹਨ ਸਿੰਘ ਕੰਗ ਜਿੰਦਾਬਾਦ, ਬੈਰੀਪਾਲ ਗਰੁੱਪ।
ਹੋਰ ਕਈ ਮੰਤਰੀ ਪਦ ਤੋਂ ਇਹਨਾਂ ਨੇ ਜੋ ਸੇਵਾ ਨਿਭਾਈ ਹੈ ਪੰਜਾਬ ਦੇ ਵਿੱਚ, ਬਹੁਤ ਹੀ ਪੁਰਾਣੇ ਤੇ ਸੂਝਵਾਨ ਇਨਸਾਨ, ਜਿਨ੍ਹਾਂ ਨੂੰ ਸਾਡੇ ਇਲਾਕੇ ਦੀ, ਸਾਡੇ ਅਨੰਦਪੁਰ ਸਾਹਿਬ ਹਲਕਾ ਖਰੜ ਮੋਰਿੰਡਾ, ਜਿਨ੍ਹਾਂ ਨੂੰ ਸੇਵਾ ਕਰਨ ਦਾ ਸੁਭਾਗ ਪ੍ਰਾਪਤ ਹੋਇਆ ਹੈ। ਮੈਂ ਸਾਰੇ ਹੀ ਯੂਥ, ਬਜ਼ੁਰਗ, ਭੈਣ ਭਰਾ, ਆਪਣੇ ਇਲਾਕੇ ਦੇ ਸਾਰੇ ਵੀਰਾਂ ਨੂੰ, ਭੈਣਾਂ ਨੂੰ, ਸਾਰਿਆਂ ਨੂੰ ਬੇਨਤੀ ਕਰਦੀ ਹਾਂ ਕਿ ਆਪਾਂ ਨੇ ਅਨੰਦਪੁਰ ਸਾਹਿਬ ਦੀ ਸੀਟ ਤੋਂ ਸ਼੍ਰੀ ਵਿਜੇ ਇੰਦਰ ਸਿੰਗਲਾ ਜੀ ਨੂੰ ਜਿੱਤ ਦੀ ਝੋਲੀ ਪ੍ਰਾਪਤ ਕਰਕੇ ਇੱਥੋਂ ਤੋਰਨਾ ਹੈ, ਤਾਂ ਜੋ ਸਾਡੇ ਇਲਾਕੇ ਦਾ ਵਿਕਾਸ ਹੋ ਸਕੇ, ਤਾਂ ਜੋ ਸਾਨੂੰ ਸਾਡੇ ਮਨ ਦੀਆਂ ਜੋ ਰੀਝਾਂ ਏ ਕੁਝ ਸਮੇਂ ਤੋਂ ਜਿਹੜੀਆਂ ਨਹੀਂ ਪੂਰੀਆਂ ਹੋਈਆਂ, ਆਪਾਂ ਪੂਰੀਆਂ ਕਰ ਸਕੀਏ। ਮੈਂ ਸਾਰਿਆਂ ਦਾ ਫਿਰ ਤੋਂ ਧੰਨਵਾਦ ਕਰਦੀ ਹਾਂ, ਵਿਜੇ ਇੰਦਰ ਸਿੰਗਲਾ ਜੀ ਦਾ ਧੰਨਵਾਦ ਕਰਦੀ ਹਾਂ, ਜਗਮੋਹਨ ਸਿੰਘ ਕੰਗ ਜੀ ਦਾ ਧੰਨਵਾਦ ਕਰਦੀ ਹਾਂ। ਇਸੇ ਦੌਰਾਨ ਮੈਂ ਸਾਰੀ ਆਈ ਹੋਈ ਸੰਗਤ ਦਾ ਤਹਿ ਦਿਲੋਂ ਧੰਨਵਾਦ ਕਰਦੀ ਹਾਂ, ਰਿਣੀ ਹਾਂ ਆਪ ਜੀ ਦੀ, ਆਪ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਕਿ ਤਾਂ ਜੋ ਆਪ ਜੀ ਨਾਲ ਆ ਕੇ ਇੱਥੇ ਠਾਠਾਂ ਮਾਰਦਾ ਇਕੱਠ ਤੁਹਾਡਾ ਦੱਸ ਰਿਹਾ ਏ, ਜੋ ਕਿ ਸਾਨੂੰ ਕੱਲ੍ਹ ਨੂੰ ਇਸ ਦਾ ਰਿਜ਼ਲਟ ਮਿਲਣਾ ਏ। ਦਿਸ ਜਾਂਦਾ ਹੁੰਦਾ ਏ ਮਾਂ ਨੂੰ ਪੁੱਤ ਕਿਹੜੇ।
ਗੁਰੂ ਪਿਆਰੇ ਸਾਹਿਬ ਗੁਰੂ ਪਿਆਰੇ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਬਹੁਤ ਲੇਟ ਚਲੇ ਆ ਰਹੇ ਹਾਂ ਬੜੇ ਸਮਾਗਮਾਂ ਤੋਂ ਬਾਅਦ। ਤੇ ਗੱਲ ਚੁੱਪ ਕਰੋ ਭਾਈ, ਹੁਣ ਗੱਲ ਨਹੀਂ ਕਰਨੀ। ਸੁਣੋ ਵੀਰੋ, ਅੱਜ ਸਾਡੇ ਵਿੱਚ ਲੋਕ ਸਭਾ ਹਲਕਾ ਦੇ ਉਮੀਦਵਾਰ ਕਾਂਗਰਸ ਪਾਰਟੀ ਦੇ ਮੇਰੇ ਅਜ਼ੀਜ਼, ਬਹੁਤ ਹੋਣਹਾਰ ਵਰਕਰ ਲੀਡਰ, ਸਾਬਕਾ ਐਮਪੀ, ਸਾਬਕਾ ਮੰਤਰੀ ਵਿਜੇਂਦਰ ਸਿੰਗਲਾ, ਬੰਨੀ ਨਾਲ, ਰੂਬੀ ਨਾਲ, ਗਿਆਨ ਘਨੌਲੀ ਜੀ, ਜਸਵੰਤ ਸਿੰਘ ਸਰਪੰਚ ਸਾਹਿਬ, ਸੇਠੀ ਰਣਜੀਤ ਵੇਰਕਾ, ਮੈਂ ਕਿਰਪਾਲ ਸਿੰਘ ਚੇਅਰਮੈਨ ਮਾਵੀ ਜੀ, ਵੱਡੀ ਸੰਗਤ ਨਾਲ ਲੀਡਰ ਨਾਲ ਇੱਥੇ ਪਹੁੰਚੇ ਨੇ। ਬੀਬੀ ਪਰਮੀਤ ਕੌਰ ਸਾਡੀ ਪ੍ਰਧਾਨ ਬੈਠੀ ਹੈ। ਸਾਡਾ ਅੱਜ ਦਾ ਮੁੱਖ ਏਜੰਡਾ ਕੀ ਹੈ ਕਿ ਅਸੀਂ ਅੱਜ ਆਪਣੇ ਅਨੰਦਪੁਰ ਸਾਹਿਬ ਹਲਕੇ ਦੇ ਵਿੱਚ ਜੋ ਚੋਣ ਮੁਹਿੰਮ ਚੱਲ ਰਹੀ ਹੈ ਕਾਂਗਰਸ ਪਾਰਟੀ ਦੀ, ਅੱਜ ਸਾਡੀ ਵਾਰੀ ਸੀ ਐਤਵਾਰ ਨੂੰ। ਅਸੀਂ ਕਹਿ ਕੇ ਲਈ ਸੀ ਬੰਨੀ ਨੇ ਕਿ ਸਾਡੇ ਮੁਲਾਜ਼ਮ ਬੜੇ ਹੁੰਦੇ ਆ ਭਾਈ, ਤੋਂ ਸਾਨੂੰ ਐਤਵਾਰ ਮਿਲਿਆ, ਪਰ ਦਿਨੇ ਦੁਪਹਿਰੇ ਸ਼ਿਖਰ ਦੁਪਹਿਰਾ ਸੀ, ਉੱਥੇ ਵੀ ਕਾਫੀ ਇਕੱਠ ਹੋਇਆ, ਲੇਕਿਨ ਅਸਰ ਗਰਮੀ ਦਾ ਸੀਗਾ। ਮੈਂ ਦੋ ਤਿੰਨ ਮਿੰਟ ਲੈਣੇ, ਗੁਰੂ ਪਿਆਰੀ ਸਾਧ ਸੰਗਤ ਜੀ, ਸਿੰਗਲਾ ਜੀ, ਇਹ ਤਕਰੀਬਨ ਦਸ ਬਾਰਾਂ ਪਿੰਡਾਂ ਦੀ ਕਰੀਬ ਬੈਠੀ ਹੈ ਜ਼ੋਨ ਦੀ। ਮਿਲਕ ਦੇ ਸਰਪੰਚ ਸਾਹਿਬ ਬੈਠੇ ਇੱਥੇ ਪਰ ਜਾ ਕੇ ਆਏ ਹੋਣੇ ਮਿਲਕ ਦੇ। ਇਹ ਸਾਰਿਆਂ ਦਾ ਮੇਰਾ ਵਾ ਬਾਨਵੇਂ ਤੋਂ ਪਿਆ ਹੈ, ਸਵਰਗੀ ਬੇਅੰਤ ਸਿੰਘ ਨੂੰ ਲੈ ਕੇ ਅੱਜ ਤੱਕ। ਇਹ ਮੈਨੂੰ ਜਾਣਦੇ, ਮੈਂ ਇਹਨਾਂ ਨੂੰ ਜਾਣਦਾ। ਸਾਡਾ ਪਿਆਰ, ਮੁਹੱਬਤ, ਦੁੱਖ ਸੁੱਖ ਦੀ ਸਾਂਝ ਲਗਾਤਾਰ ਮਜ਼ਬੂਤ ਹੁੰਦੀ ਆਈ ਹੈ। ਇੱਥੇ ਚੂੜੂ ਰਾਮ ਜੀ ਹੋਏ, ਗੁਰਮੁਖ ਸਿੰਘ ਸਰਪੰਚ ਹੋਇਆ, ਵੱਡੇ ਵੱਡੇ ਲੀਡਰ ਹੋਏ, ਇਸ ਪਿੰਡ ਨੂੰ ਬਿਲੋਂਗ ਕਰਦੇ ਸੀ। ਸੋ ਇਸ ਪਿੰਡ ਵਿੱਚ ਹਮੇਸ਼ਾ ਸਾਡੀਆਂ ਰੈਲੀਆਂ ਹੁੰਦੀਆਂ ਆਈਆਂ, ਕਿਉਂਕਿ ਆਹ ਖੇੜਾ ਆਹ ਖੇੜਾ ਬੜੀ ਪਵਿੱਤਰ ਜਗ੍ਹਾ ਹੈ। ਵਿੰਦਰ ਸਿੰਗਲਾ ਜੀ, ਜਿਹੜਾ ਇੱਥੇ ਹੋ ਕੇ ਗਿਆ, ਹਮੇਸ਼ਾ ਫਤਿਹ ਮਿਲਦੀ ਹੈ, ਫਤਿਹ ਪ੍ਰਾਪਤ ਹੁੰਦੀ ਹੈ। ਤੋ ਭਾਈ, ਤੁਸੀਂ ਜੋ ਮੇਰੀ ਡਾਇਰੀ ਹੈ ਜਾਂ ਕਾਰਗੁਜ਼ਾਰੀ ਹੈ ਜਾਣਦੇ ਹੋ, ਚਾਹੇ ਗ੍ਰਿਡ ਲਵਾਇਆ ਵੀ ਭੱਠਲ ਤੋਂ ਮੈਂ ਬਿਜਲੀ ਦਾ ਵੱਡਾ, ਜਦੋਂ ਮੈਂ ਮਾਲ ਮੰਤਰੀ ਸੀ, ਤੁਹਾਡੇ ਪਿੰਡ ਗਰੀਬਦਾਸ ਵਿਖੇ ਸੈਣੀਆਂ ਵਾਲੀ ਗਲੀ ਹੁਣ ਬਣਵਾਈ ਹੈ ਦੋ ਸਾਲ ਪਹਿਲਾਂ, ਲੱਖਾਂ ਰੁਪਏ ਲਾ ਕੇ ਕੋਲ ਖੜ ਕੇ। ਤੇ ਪੜੌਲ ਦਾ ਪੁਲ, ਪੜੌਲ ਦਾ ਪੁਲ, ਸਿੰਗਲਾ ਦੀ ਗੱਲ ਧਿਆਨ ਨਾਲ ਸੁਣਿਓ, ਪੜੌਲ ਦੇ ਪੁਲ 'ਚ ਨਦੀ ਸੀ, ਇੱਕ ਕਿਲੋਮੀਟਰ ਦਾ ਚੌੜਾ ਪਾੜ ਸੀ। ਹਰ ਸਾਲ ਦੋਧੀ ਵੀ ਸਾਡੇ ਦੋ ਦਿਨ ਡੁੱਬ ਜਾਂਦੇ ਸੀ। ਮੈਨੂੰ ਲੋਕ ਕਹਿੰਦੇ, ਕੰਗ ਸਾਹਿਬ, ਪੜੌਲ ਦਾ ਪੁਲ ਲਵਾ ਦਿਓ, ਤੁਹਾਨੂੰ ਮੰਨ ਜਾਵਾਂਗੇ। ਮੈਂ ਤੁਹਾਡੇ ਵਰਗਾ ਹੀ ਹਾਂ, ਮੈਂ ਵੀ ਜਦੋਂ ਦਿਨ ਗੱਲ ਸਮਝ ਗਈ, ਮੈਂ ਕੋਈ ਗੱਲ ਨਹੀਂ। ਮੇਰਾ ਛੋਟਾ ਭਰਾ ਇਲੈਕਸ਼ਨ ਲੜ ਰਿਹਾ ਸੀ, ਗੋਰਾ ਕੰਗ, ਖਿਜ਼ਰਾਬਾਦ ਤੋਂ ਜ਼ਿਲ੍ਹਾ ਪਰਿਸ਼ਦ ਮੈਂਬਰ ਤੋਂ ਬੰਨੀ ਅੰਚਲ ਬਣਿਆ। ਮੈਂ ਬੈਂਸ ਨੂੰ ਕਿਹਾ, ਮੁੱਖ ਮੰਤਰੀ, ਮੈਂ ਰਾਹ 'ਚ ਮੈਂ ਖੱਡ ਹੈ, ਟੱਕ ਲਾਉਣਾ। ਕਹਿੰਦੇ ਕਾਹਦਾ ਟੱਕ ਲਾਉਣਾ? ਨਦੀ ਪੁਲ ਬਣਾਉਣਾ। ਮੈਂ ਛੱਡ ਯਾਰ ਕੰਗ, ਐ ਹੁੰਦਾ ਹੁੰਦਾ। ਮੈਂ ਤੂੰ ਟੱਕ ਲਾ, ਟੱਕ ਲਾਤਾ। ਪਿੱਛੋਂ ਟਾਂਚ ਮਾਰੀ, ਟਾਂਚ ਕਹਿੰਦੇ ਪਿੰਡਾਂ 'ਚ, ਲੈ ਬਥੇਰੇ ਮੰਤਰੀ ਆਏ ਚਲੇ ਗਏ, ਪੁਲ ਬਣਾਉਣਾ, ਭਰਾ ਚੋਣ ਲੜ ਰਿਹਾ, ਡਰਾਮਾ ਕਰ ਗਿਆ ਕੰਗ ਮੰਤਰੀ। ਮੈਂ ਬੜਾ ਖੁਦ ਕੇ ਆਦਮੀ ਆ, ਮੈਂ ਖੁਦ ਤਾਂ ਕੱਢੀ ਪਿੱਛੇ ਦੋ ਸਾਲ ਪਹਿਲਾਂ। ਮੈਂ ਕਿਹਾ ਕੋਈ ਗੱਲ ਨਹੀਂ, ਮੈਂ ਕਰ ਲਿਆ ਇਕੱਠ। ਤੇ ਬੰਦੇ ਨੇ ਟਾਂਚ ਮਾਰੀ ਸੀ, ਉਹਨੂੰ ਵਿੱਚ ਬੁਲਾ ਲਿਆ, ਨਾਂ ਨਹੀਂ ਮੈਂ ਲੈਣਾ। ਮੈਂ ਕਿਹਾ ਭਾਈ ਗੁਰੂ ਪਿਆਰੀ ਸਾਹਿਬ ਜੀ, ਪਰਸੋਂ ਬੇਅੰਤ ਸਿੰਘ ਮੁੱਖ ਮੰਤਰੀ ਸਾਹਿਬ ਆਏ ਸੀ ਤਾਂ ਟੱਕ ਲਾਇਆ ਸੀ, ਤੇ ਪੁਲ ਬਣਨਾ। ਮੈਂ ਕਿਹਾ ਮੇਰਾ ਨਾਮ ਜਗਮੋਹਨ ਸਿੰਘ ਕੰਗ ਨਹੀਂ, ਮੈਂ ਆਪਣੀ ਮਾਂ ਦੇ ਨਹੀਂ ਜੰਮਿਆ। ਜੇ ਵੋਟਾਂ ਮੈਂ ਪੁਲ ਨਾ ਬਣਿਆ ਪੜਾਉ ਦਾ, ਸਭ ਸਹੀ ਨਾ ਬਣੀ ਮਾਜਰੀ ਦੀ ਪਾਰਟੀ ਨਾ ਬਣੀ, ਭਾਈ ਮੈਂ ਫਸ ਗਿਆ। ਮੈਂ ਸਿੰਘ ਸਵਰਗਵਾਸ ਹੋ ਗਏ, ਵੀ ਭੱਠਲ ਮੁੱਖ ਮੰਤਰੀ ਸੀ, ਮੈਂ ਮਾਲ ਮੰਤਰੀ ਸੀ। ਛੱਡੋ, ਮੈਂ ਘਾਲਣਾ ਕਰਕੇ ਪੰਦਰਾਂ ਬਾਰਾਂ ਛਿਆਨਵੇਂ ਨੂੰ ਗੱਡੀ ਲੜਾ ਦਿੱਤੀ ਪੁਲ ਤੋਂ, ਪੰਦਰਾਂ ਬਾਰਾਂ ਛਿਆਨਵੇਂ।
ਬੀਬੀ ਭੱਠਲ ਮੁੱਖ ਮੰਤਰੀ ਸੀ, ਜਦ ਆਈ ਸਿੰਗਲਾ ਸਾਹਿਬ ਕਹਿੰਦੀ, ਵੇ ਕੰਗ, ਇੰਨਾ ਇਕੱਠ ਕਿਆ ਹੋ ਗਿਆ ਇੱਥੇ? ਮੈਂ ਭਾਖੜਾ ਡੈਮ ਹੈ ਇਸ ਇਲਾਕੇ ਦਾ ਪੁਲ। ਕਿਉਂ ਪੁਲ ਤੋਂ ਬਾਅਦ ਤਾਂ ਰੁਕਿਆ ਹੀ ਨਹੀਂ, ਰੁਕਿਆ ਹੀ ਨਹੀਂ। ਓਮਿਕਸ ਪਿਆ, ਡੀਐਲਐਫ ਪਿਆ, ਪੁੱਛੋ ਨਾ। ਤਹਿਸੀਲ ਮਾਜੀ ਸਭ ਤਹਿਸੀਲ ਬਣਾਈ, ਡੈਮ ਲਵਾਏ ਬਤੌਰ ਸਿੰਚਾਈ ਮੰਤਰੀ ਚਾਰ, ਮਿਰਜ਼ਾਪੁਰ ਪੜ ਜੈਤੀ ਦੇਵੀ ਕੀ ਰਹੋ ਸਿਸਵਾਂ ਕੰਮ ਕਰਦੇ ਆ। ਟਿੱਕਾ ਸਿੰਘ ਚੌਧਰੀ ਬੈਠੇ ਕਿਰਪਾਲ ਸਿੰਘ ਜਿੰਦਾਬਾਦ ਸਾਡੇ ਚੇਅਰਮੈਨ ਸਾਹਿਬ, ਉਹ ਕਹਿੰਦਾ, ਲੋਕੋ, ਇਹ ਉਹ ਕੰਗ ਹੈ, ਉਹ ਬੁਲਦੀ ਸੀ ਇੱਥੇ, ਹੁਣ ਬਰਸੀਨ ਹੁੰਦਾ ਡੈਮ ਲਾ ਕੇ। ਮੇਰਾ ਭਾਵ ਕਹਿ ਤੂੰ ਮੈਂ ਮੁੜ ਕੇ ਪਿੱਛੇ ਨਹੀਂ ਦੇਖਿਆ, ਵਿਕਾਸ ਵੱਲ ਤੁਰੇ ਰਹੇ। ਜੋ ਪਸ਼ੂ ਪਾਲਣ ਮੰਤਰੀ ਬਣਿਆ ਤੇ ਸਾਡਾ ਤੁਹਾਨੂੰ ਪਤਾ ਹੀ ਹੈ, ਪਸ਼ੂ ਪਾਲਣ ਮਹਿਕਮਾ ਕਾਹਦਾ ਹੁੰਦਾ, ਛੱਡੋ ਯਾਰ। ਮੈਨੂੰ ਲਗਨ ਹੋ ਗਈ, ਮੈਂ ਪੁੱਛਿਆ ਕੈਪਟਨ ਸਾਹਿਬ ਨੂੰ, ਮੈਂ ਕੈਪਟਨ ਸਾਹਿਬ, ਮੈਂ ਯੂਨੀਵਰਸਿਟੀ ਬਣਾਉਣੀ ਹੈ ਪਸ਼ੂ ਪਾਲਣ। ਬਣਾ ਲੈ। ਉਹਨੂੰ ਘੋੜੇ ਘਾੜੇ ਸ਼ੌਕ ਸੀ ਕੈਪਟਨ ਸਾਹਿਬ ਨੂੰ। ਚਾਰ ਸਾਲ ਫਾਈਲ ਤੋਰੀ, ਸਿਰੇ ਲੱਗ ਗਈ। ਬੁਲਾ ਲਿਆ ਕੈਪਟਨ ਸਾਹਿਬ ਨੇ, ਜਗਮੋਹਨ ਜੀ, ਤੁਹਾਨੂੰ ਪੀਡਬਲਯੂਡੀ ਮਹਿਕਮਾ ਦੇਣ ਲੱਗਿਆ। ਮੈਂ ਨਾ ਹੀ ਨਾ ਕਿ ਗਲਤੀਆਂ ਕਰ, ਮੇਰੇ ਹੱਥ ਬੰਨ੍ਹ ਕੇ ਵੇਖ। ਕਹਿੰਦੇ ਕਿਉਂ? ਮੈਂ ਮੇਰਾ ਬ੍ਰੇਨ ਚਾਈਲਡ ਮੇਰਾ ਪਾਈਪਲਾਈਨ ਚ ਹੈ, ਉਹ ਦੇਖਣ। ਅੱਜ ਗੁਰੂ ਅੰਗਦ ਦੇਵ ਯੂਨੀਵਰਸਿਟੀ ਐਂਟਰ ਕਰੋਗੇ, ਦੇਖਿਓ ਕੈਪਟਨ ਸਿੰਘ ਜਗਮੋਹਨ ਸਿੰਘ ਦਾ ਚੇਤਾਵਨੀ ਡੇਅਰੀ ਡਿਵੈਲਪਮੈਂਟ ਸੈਂਟਰ। ਮੈਂ ਕਿਆ ਕਿਆ ਗਣਾਵਾਂ ਪੁਲਾਂ ਦਾ, ਮੈਂ ਸਾਰੇ ਲਾ ਲੈ ਕੇ ਕੀੜੇ ਨੂੰ ਬਿੰਦ ਰੱਖਦਾ ਕੋਈ ਮੁੜ ਕਸਰ ਤੁਸੀਂ ਪੂਰੀ ਕਰਤੀ ਚਾਰ ਪੁਲਾਂ ਦੀ। ਪਿੱਛੇ ਬੋਲ ਕੇ ਆਇਆ, ਕੀੜੇ ਵਾਲਾ, ਧਾਮਪੁਰ ਵਾਲਾ, ਘੜੌਲੀ ਵਾਲਾ, ਦੂਸਰਾ ਸਵਾਲੀ ਵਾਲਾ, ਸ਼ੰਭੂ ਟੱਪਰੀਆਂ ਦਾ। ਸੋ ਮੇਰਾ ਭਾਵ ਕਹਿਣ ਤੋਂ ਇਹ ਹੈ ਭਾਈ, ਤੁਸੀਂ ਮੈਨੂੰ ਵਰਤੇ ਹੋਏ ਹੋ, ਮੈਂ ਤੁਹਾਨੂੰ ਜਾਣਦਾ। ਦੋ ਸਾਲ ਪਹਿਲਾਂ ਮੰਦਭਾਗੇ ਕਾਰਨਾਂ ਕਰਕੇ ਮੈਂ ਦੂਜੀ ਪਾਰਟੀ ਚਲਾ ਗਿਆ, ਹੁਣ ਮੈਂ ਵਾਪਸ ਆ ਗਿਆ ਤੁਹਾਡੀ ਪ੍ਰੇਰਨਾ ਸਦਕਾ, ਹਾਈ ਕਮਾਂਡ ਦੇ ਆਸ਼ੀਰਵਾਦ ਨਾਲ। ਸਿੰਗਲਾ ਮੇਰਾ ਬੱਚਾ ਜੀ, ਬੰਨੀ ਰੋਮੀ ਸਿੰਗਲਾ ਇਹਦੇ ਅਜ਼ੀਜ਼ ਯੂਥ ਕਾਂਗਰਸ ਰਹੇ, ਸੇਵਾ ਕੀਤੀ। ਤੇ ਵੀ ਸੁਣ ਲਓ ਮਿੱਤਰੋ, ਇੱਕ ਇਹਨਾਂ ਦੇ ਪਿਤਾ ਜੀ ਸਵਰਗੀ ਸੰਤ ਰਾਮ ਸਿੰਘ ਦਾ ਬਹੁਤ ਵੱਡਾ ਕੱਦ ਸੀ ਉਹਨਾਂ ਦਾ। ਸਿਆਸੀ ਸਕੱਤਰ ਗਿਆਨੀ ਜ਼ੈਲ ਸਿੰਘ ਦੇ, ਮੁੱਖ ਮੰਤਰੀ, ਗ੍ਰਹਿ ਮੰਤਰੀ ਰਹੇ, ਐਮਪੀ ਰਹੇ, ਸਭ ਕੁਝ ਰਹੇ, ਐਮਐਲਏ, ਚੇਅਰਮੈਨ ਮੰਡੀ ਬੋਰਡ ਰਹੇ, ਸਿੰਗਲਾ ਆਪ ਰਹੇ। ਇਹਨਾਂ ਸਿੰਗਲਾ ਮੇਰਾ ਅਜ਼ੀਜ਼ ਮੰਤਰੀ ਪੀਡਬਲਯੂਡੀ ਰਿਹਾ, ਐਮਪੀ ਰਿਹਾ, ਇਹ ਨਵਾਂ ਨਹੀਂ ਹੈ ਭਾਵ ਕਹਿਣ ਤੋਂ। ਤੋ ਅੱਜ ਅਸੀਂ ਇਹਦੇ ਵਾਸਤੇ ਆਏ ਹਾਂ। ਮਿੱਤਰੋ, ਤੁਸੀਂ ਮੇਰੀ ਇੱਕ ਆਵਾਜ਼ ਤੇ, ਇੱਕ ਆਵਾਜ਼ ਤੇ ਜੋ ਕਰਾਮਾਤ ਦਿਖਾਈ, ਜੋ ਕਰਾਮਾਤ ਦਿਖਾਈ, ਅਹਿਸਾਨ ਕੀਤਾ, ਤੁਹਾਡੇ ਸਭ ਦੇ ਮੈਂ ਪੈਰ ਧੋ ਕੇ ਪੀਵਾਂ ਨਾ ਤਾਂ ਵੀ ਥੋੜੇ ਹੈ।
ਕੱਦ ਖੜਾ ਕਰਤਾ ਮੇਰਾ ਦਿੱਲੀ 'ਚ। ਅੱਜ ਜਗਮੋਹਨ ਸਿੰਘ ਕੰਗ ਕੌਣ ਹੈ? ਇਹ ਜ਼ਬਾਨ ਜ਼ਬਤ ਕਰਾਈ ਕਾਂਗਰਸ ਦੀ ਖੜ 'ਚ। ਇਹ ਕੌਣ ਹੈ? ਜਿਹਨੇ ਮਿਸੜੀ ਮੁੱਖ ਮੰਤਰੀ ਹਟਾਇਆ, ਤੁਹਾਡੇ ਤਾਂ ਤੁਸੀਂ ਹਟਾਇਆ, ਮੈਂ ਨਹੀਂ। ਮੈਨੂੰ ਫੋਨ ਆਇਆ ਰਾਘਵ ਚੱਢੇ ਦਾ, ਕੰਗ ਸਾਹਿਬ ਸਾਰੇ ਛੱਕੇ ਮਾਰ ਦਿਏ ਆਪਨੇ। ਮੈਂ ਕਿਆ ਹੋ ਗਿਆ? नहीं नहीं नहीं, ਕੰਗ ਜ਼ਬਾਨ ਜ਼ਬਤ ਕਰਾ ਦੀ, ਚੰਡੀਗੜ੍ਹ खत्म कर दिया। बिल्कुल नहीं। ये किया गुरु महाराज ने, माता वैष्णो देवी ने और मेरी संगत ने, भगवान जैसे। तो भाई ये मेरा इतिहास है। ਇੱਕੋ ਹੀ ਬੇਨਤੀ ਹੈ, ਜਿਵੇਂ ਮੇਰਾ ਸਾਥ ਦਿੱਤਾ, ਆਪਾਂ ਦੋ ਸਾਲ ਵਰਤ ਲਿਆ। ਬੀਬੀ ਅਨਮੋਲ ਮਾਨ ਨੇ ਜੋ ਕੱਲ ਢਾਹ ਨੂੰ ਉੱਨੀ ਇੱਕੀ ਸਰਪੰਚ ਸਾਹਿਬ ਨਾਲ ਕਰੀ ਹੈ, ਮੇਰੇ ਮਨ 'ਚ ਬੜਾ ਹਰਖ ਹੈ, ਬੜਾ ਹਰਖ ਹੈ। ਪਰ ਬੇਟੀ ਹੈ, ਮਹਿਲਾ ਹੈ, ਮੈਂ ਕੁਝ ਬੋਲ ਨਹੀਂ ਸਕਦਾ। ਪਤਾ ਲੱਗਿਆ ਉਹਨੂੰ, ਮੈਂ ਵੀਡੀਓ ਦੇਖੀ, ਉਸ ਕੁੜੀ ਨੇ ਮੰਤਰੀ ਬਣ ਕੇ ਸਾਡੀ ਪੁੱਛੀ ਨਹੀਂ। ਤੁਹਾਡੀਆਂ ਜ਼ਮੀਨਾਂ ਪੰਚਾਇਤ ਦੀਆਂ ਨੋਟਿਸ ਦਿੰਦੇ, ਕਾਨੂੰਨੀ ਕਾਰਵਾਈ ਕਰ ਜ਼ਮੀਨਾਂ ਲੈ ਲੈਂਦੇ। ਟਰੈਕਟਰ ਤੇ ਬੈਠ ਕੇ ਨਵੀਂ ਕੁੜੀ ਨੇ ਅਨਮੋਲ ਮਾਨ ਨੂੰ ਕਬਜ਼ੇ ਤੋਂ ਆਈ ਜ਼ਮੀਨਾਂ ਦੀ। ਰਾਮ ਸਿੰਘ ਲਾ ਜੀ, ਚਾਚਾ ਜੀ, ਅਸੀਂ ਜਾਂਦੀਆਂ ਜਵਾਨ ਜਾ ਕੇ ਆਏ ਹਾਂ। ਲੋਕ ਮੰਨ ਨਹੀਂ ਰਹੇ ਜੇ। ਸੋਚਾਂਗੇ ਜੀ, ਅਸੀਂ ਘਰ ਤੋਂ ਬੇਘਰ ਕਰਤਾ ਆਪ ਸਰਕਾਰ ਨੇ। ਕੰਗ ਸਾਹਿਬ ਬਸ ਤੁਸੀਂ ਆਏ ਹੋ, ਹੁਣ ਦੇਖ ਲਾਂਗੇ। ਸੋ ਮੈਂ ਇੰਨੀ ਕੁ ਬੇਨਤੀ ਕਰਦਾ ਕਿ ਸਾਰੀਆਂ ਗੱਲਾਂ ਭੁੱਲ ਕੇ ਇਹ ਮੀਟਿੰਗਾਂ ਹੋ ਰਹੀਆਂ ਅੱਜ ਕੱਲ੍ਹ ਕਾਂਗਰਸ ਦੇ ਸਿੰਗਲਾ ਦੀਆਂ, ਨਾ ਮੇਰੀਆਂ ਨਾ ਕਿਸੇ ਹੋਰ ਦੀਆਂ। ਮੈਂ ਮੈਸੇਜ ਪਾਇਆ ਕਿ ਸਾਰੇ ਆ ਕੇ ਪਹੁੰਚੋ, ਬੜੀਆਂ ਸ਼ਾਨਦਾਰ ਮੀਟਿੰਗਾਂ ਹੋ ਰਹੀਆਂ। ਹੱਥ ਬੰਨ੍ਹ ਕੇ ਮੇਰੀ ਅਪੀਲ ਹੈ ਕਿ ਪਹਿਲੀ ਤਰੀਕ ਨੂੰ ਛਾ ਜਾਓ ਮਿੱਤਰੋ। ਤੁਸੀਂ ਮ- ਮਿਹਨਤ ਕਰਨੀ ਹੈ ਪੰਜ ਮਿੰਟ, ਪੰਜ ਤੇ ਸਿੰਗਲੇ ਮਿਹਨਤ ਕਰਨੀ ਹੈ ਪੰਜ ਸਾਲ, ਪੰਜ ਸਾਲ ਐਮਪੀ ਬਣ ਕੇ ਕਰਨੀ ਹੈ। ਪਹਿਲਾਂ ਐਮਪੀ ਕੌਣ ਰਹੇ? ਦੂਲੋ ਸਾਹਿਬ ਰਹੇ, ਹੋਰ ਰਹੇ, ਪਰ ਇਹ ਅਨੋਖਾ ਇੱਕ ਵਿਅਕਤੀ ਆਇਆ ਹੈ, ਜਿਹਨੂੰ ਕੰਮ ਕਰਨ ਦਾ ਸ਼ੌਕ ਹੈ। ਇੰਨੀਆਂ ਬੇਨਤੀ ਕਰਦਾ ਕਿ ਮੈਂ ਜਾਤੇਗਾ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੰਗਲਾ ਜੀ ਆ ਕੇ ਸੰਬੋਧਨ ਹੋਣਗੇ। ਵਿਜੇਂਦਰ ਸਿੰਗਲਾ, ਉਮੀਦਵਾਰ, ਕਾਂਗਰਸ ਪਾਰਟੀ।
ਸਾਰੇ ਹੀ ਮੇਰੇ ਸਤਿਕਾਰਤ ਬਜ਼ੁਰਗ, ਸਤਿਕਾਰਤ ਮੇਰੀਆਂ ਮਾਤਾਵਾਂ, ਨੌਜਵਾਨ ਵੀਰ, ਮੰਚ ਤੇ ਪੰਜਾਬ ਸਰਕਾਰ ਦੇ ਸਾਬਕਾ ਵਜ਼ੀਰ, ਮੇਰੇ ਪਿਤਾ ਜੀ ਦੇ ਨੇੜਲੇ ਸਾਥੀ ਸਰਦਾਰ ਜਗਮੋਹਨ ਸਿੰਘ ਕੰਗ ਸਾਹਿਬ, ਸਾਡੇ ਜ਼ਿਲ੍ਹਾ ਪਰਿਸ਼ਦ ਦੇ ਮੈਂਬਰ ਬਣੀ ਜੀ, ਬਣੀ ਕੰਗ ਜੀ, ਰੋਮੀ ਜੀ, ਸਾਡੇ ਬਲਾਕ ਦੇ ਪ੍ਰਧਾਨ ਸਾਹਿਬ ਬੈਨੀਵਾਲ ਸਾਹਿਬ, ਸਰਪੰਚ ਸਾਹਿਬਾਨ, ਮੈਂਬਰ ਸਾਹਿਬਾਨ, ਸਾਹਮਣੇ ਬੈਠੇ ਸਾਰੇ ਸਤਿਕਾਰਤ ਸਾਥੀ, ਸਭ ਤੋਂ ਪਹਿਲਾਂ ਮੇਰੀ ਫਤਿਹ ਸਾਂਝ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਜੀ ਬਹਿ ਜਾਓ ਜੀ।
ਅੱਜ ਤੁਹਾਡੇ ਕੋਲ ਆਏ ਹਾਂ, ਬਹੁਤ ਸਾਰੀਆਂ ਗੱਲਾਂ ਕੰਗ ਸਾਹਿਬ ਨੇ ਤੁਹਾਡੇ ਸਾਹਮਣੇ ਰੱਖੀਆਂ, ਮੈਂ ਤਾਂ ਦੋ ਚਾਰ ਗੱਲਾਂ ਕਰਨ ਲਈ ਆਇਆ। ਅੱਜ ਸਾਡਾ ਦੇਸ਼ ਦਾ ਜੋ ਚੋਣ ਚੱਲ ਰਹੀ ਹੈ, ਵੱਡੇ ਪੱਧਰ ਤੇ ਦੋ ਪਾਰਟੀਆਂ ਦੇ ਵਿੱਚ ਅੱਜ ਫੈਸਲਾ ਸੰਗਤ ਨੇ ਕਰਨਾ ਹੈ। ਇੱਕ ਪਾਸੇ ਬੀਜੇਪੀ ਦੀ ਸਰਕਾਰ ਹੈ ਦੇਸ਼ ਦੇ ਵਿੱਚ, ਦੂਜੇ ਪਾਸੇ ਕਾਂਗਰਸ ਪਾਰਟੀ ਦਾ ਮਹਾਗਠਬੰਧਨ ਹੈ। ਸੰਵਿਧਾਨ ਨੂੰ ਬਚਾਉਣਾ ਹੈ, ਦੇਸ਼ ਦਾ ਸੰਵਿਧਾਨ ਜੋ ਸਾਨੂੰ ਦੇਸ਼ ਦੀ ਆਜ਼ਾਦੀ ਤੋਂ ਬਾਅਦ ਬਹੁਤ ਸਾਰੇ ਲੋਕਾਂ ਨੇ ਸ਼ਹਾਦਤਾਂ ਦਿੱਤੀਆਂ, ਕੁਰਬਾਨੀਆਂ ਦਿੱਤੀਆਂ, ਦੇਸ਼ ਆਜ਼ਾਦ ਹੋਇਆ। ਫਿਰ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਨੇ ਸਾਡੇ ਦੇਸ਼ ਨੂੰ ਸੰਵਿਧਾਨ ਦਿੱਤਾ ਔਰ ਇਸ ਸੰਵਿਧਾਨ ਦੇ ਤਹਿਤ ਸਾਨੂੰ ਸਾਰਿਆਂ ਨੂੰ ਵੋਟ ਪਾਉਣ ਦਾ ਅਧਿਕਾਰ ਮਿਲਿਆ। ਔਰ ਜਦੋਂ ਵੀ ਕੋਈ ਚੋਣ ਆਉਂਦੀ ਹੈ, ਅਸੀਂ ਵੋਟ ਦੀ ਤਾਕਤ ਨਾਲ ਆਪਣੇ ਨੁਮਾਇੰਦੇ ਨੂੰ ਚੁਣਦੇ ਹਾਂ ਔਰ ਅਗਰ ਉਹ ਨੁਮਾਇੰਦਾ ਸਹੀ ਕੰਮ ਨਾ ਕਰੇ, ਫਿਰ ਅਗਲੀ ਵਾਰ ਉਸ ਵੋਟ ਦੀ ਤਾਕਤ ਨਾਲ ਨੁਮਾਇੰਦੇ ਨੂੰ ਬਦਲ ਦਿੰਦੇ। ਅੱਜ ਜੇ ਸੰਵਿਧਾਨ ਕਮਜ਼ੋਰ ਹੋ ਗਿਆ ਤੇ ਵੋਟ ਦੀ ਤਾਕਤ ਚਲੀ ਗਈ, ਤਾਂ ਫਿਰ ਆਉਣ ਵਾਲੇ ਸਮੇਂ 'ਚ ਸਾਨੂੰ ਵੋਟ ਪਾਉਣ ਦਾ ਮੌਕਾ ਨਹੀਂ ਮਿਲਣਾ ਤੇ ਨਾ ਨੁਮਾਇੰਦਾ ਚੁਣਨ ਦਾ ਮੌਕਾ ਮਿਲਣਾ। ਅੱਜ ਵੱਡੇ ਪੱਧਰ ਦੀ ਲੜਾਈ ਹੈ। ਆਰਮੀ ਦੀ ਭਰਤੀ ਬੀਜੇਪੀ ਨੇ ਪੱਕੀ ਵਾਲੀ ਭਰਤੀ ਨੂੰ ਖਤਮ ਕਰਕੇ ਕੱਚੀ ਤੇ ਠੇਕੇ ਵਾਲੀ ਭਰਤੀ ਚਾਲੂ ਕਰਤੀ ਅਗਨੀਵੀਰ। ਸਾਢੇ ਸੱਤ ਸੌ ਕਿਸਾਨ ਸ਼ਹੀਦ ਹੋਇਆ ਤਾਂ ਬੀਜੇਪੀ ਦੀ ਸਰਕਾਰ ਨੇ ਤਿੰਨ ਕਾਲੇ ਕਾਨੂੰਨ ਵਾਪਸ ਲਿੱਤੇ। ਅੱਜ ਐਮਐਸਪੀ ਤੇ ਧਰਨਾ ਚੱਲਦਾ ਹੈ। ਸਾਡਾ ਨੌਜਵਾਨ ਵੀਰ ਸ਼ੁਭਕਰਨ ਸ਼ਹੀਦ ਹੋ ਗਿਆ, ਬੀਜੇਪੀ ਦੀ ਹਰਿਆਣੇ ਦੀ ਸਰਕਾਰ ਨੇ ਗੋਲੀ ਚਲਾਉਣ ਦਾ ਹੁਕਮ ਦਿੱਤਾ। ਪੂਰੇ ਪੰਜਾਬ ਨੇ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਕਿਹਾ ਕਿ ਗ੍ਰਹਿ ਮੰਤਰੀ ਦੇ ਨਾਂ ਤੇ ਪਰਚਾ ਦਿਓ, ਪਰ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਨਹੀਂ ਦਿੱਤਾ। ਅੱਜ ਦੋਨੋਂ ਪਾਰਟੀਆਂ ਕਿਸਾਨ ਦੇ ਹੱਕ ਦੇ ਵਿੱਚ ਨਾਰਾ ਮਾਰਨ ਤੋਂ ਗੁਰੇਜ਼ ਕਰਦੀਆਂ। ਤੁਹਾਨੂੰ ਸਭ ਨੂੰ ਪਤਾ ਹੈ ਕਿ ਕਿਸਾਨ ਸਾਡਾ ਅੰਨਦਾਤਾ ਹੈ। ਕਿਸਾਨ ਦੇ ਖੇਤ ਚੋਂ ਗਰੀਬ ਨੂੰ ਰੋਟੀ ਮਿਲਦੀ ਹੈ। ਕਿਸਾਨ ਦੀ ਫਸਲ ਜਦੋਂ ਮੰਡੀ 'ਚ ਜਾਂਦੀ ਹੈ ਤਾਂ ਆੜ੍ਹਤੀ ਨੂੰ ਰੋਟੀ ਮਿਲਦੀ ਹੈ। ਜਦੋਂ ਕਿਸਾਨ ਦੀ ਫਸਲ ਵਿਕ ਜਾਂਦੀ ਹੈ ਤਾਂ ਸਾਡੇ ਦੁਕਾਨਦਾਰ ਭਰਾਵਾਂ ਦੀ ਦੁਕਾਨਾਂ ਦੇ ਉੱਪਰ ਲੋਕ ਆ ਕੇ ਪੈਸਾ ਖਰਚ ਕਰਦੇ ਹਨ ਤਾਂ ਦੁਕਾਨਦਾਰ ਭਰਾਵਾਂ ਨੂੰ ਮਦਦ ਮਿਲਦੀ ਹੈ। ਕਿਸ ਪੰਜਾਬ ਇੱਕ ਕਿਸਾਨੀ ਤੇ ਖੜਾ ਖੇਤ ਸੂਬਾ ਹੈ ਔਰ ਪੰਜਾਬ ਦੀ ਆਰਥਿਕਤਾ ਕਿਸਾਨੀ ਤੇ ਖੜੀ ਹੈ। ਤੇ ਜਿਹੜੇ ਪੰਜਾਬ ਦੇ ਲੋਕ, ਜਿਹੜੇ ਪਾਰਟੀਆਂ ਜਿਹੜੀਆਂ ਦੇਸ਼ ਦੇ ਜਾਂ ਸੂਬੇ 'ਚ ਰਾਜ ਕਰ ਰਹੀਆਂ, ਜੇ ਅੱਜ ਉਹ ਕਿਸਾਨ ਨੂੰ ਕਮਜ਼ੋਰ ਕਰ ਰਹੀ ਹੈ ਤਾਂ ਮਤਲਬ ਉਹ ਪੰਜਾਬ ਨੂੰ ਕਮ- ਕਮਜ਼ੋਰ ਕਰਨ ਦੀ ਗੱਲ ਕਰ ਰਹੀ ਹੈ। ਅੱਜ ਤੁਸੀਂ ਦੇਖੋ, ਅਗਰ ਕੋਈ ਕਾਰੋਬਾਰ ਕਰਨ ਵਾਲੇ ਲੋਕ ਹੈ ਤਾਂ ਜੇ ਅਡਾਨੀ ਵਰਗੇ ਲੋਕ ਹੋ ਤਾਂ ਤੁਸੀਂ ਉੱਪਰ ਜਾ ਸਕਦਾ, ਤਾਂ ਤੁਹਾਡੀ ਮਜ਼ਬੂਤੀ ਆ ਸਕਦੀ ਹੈ, ਤਾਂ ਤੁਹਾਡੇ ਕਰਜ਼ੇ ਮਾਫ ਹੋ ਸਕਦੇ ਹੈ। ਲੇਕਿਨ ਜੇ ਤੁਸੀਂ ਛੋਟੇ ਦੁਕਾਨਦਾਰ ਹੋ, ਛੋਟਾ ਕਾਰੋਬਾਰ ਕਰਨ ਵਾਲੇ ਲੋਕ ਹੋ, ਤੁਸੀਂ ਗਰੀਬ ਹੋ, ਤੁਸੀਂ ਕਿਸਾਨ ਹੋ, ਤੁਸੀਂ ਲੇਬਰ ਦਾ ਕੰਮ ਕਰਦੇ ਹੋ, ਤਾਂ ਤੁਹਾਨੂੰ ਕੋਈ ਵੀ ਸਹੂਲਤ ਬੀਜੇਪੀ ਦੀ ਸਰਕਾਰ ਨੇ ਨਹੀਂ ਦਿੱਤੀ। ਅੱਜ ਮੈਂ ਸਮਝਦਾ ਉਰੇ ਵੀ ਬਹੁਤ ਸਾਰੇ ਦੁਕਾਨਦਾਰ ਭਰਾ, ਛੋਟਾ ਕਾਰੋਬਾਰ ਕਰਨ ਵਾਲੇ ਲੋਕ ਬੈਠੇ ਹੈ। ਆਪਾਂ ਵੀ ਲੋਕ ਬੈਂਕਾਂ ਤੋਂ ਲਿਮਟ ਲੈਂਦੇ ਹਾਂ, ਪਰ ਆਪਾਂ ਨੂੰ ਤਾਂ ਕਦੇ ਵਿਆਜ ਦੇ ਵਿੱਚ ਕੋਈ ਕਟੌਤੀ ਨਹੀਂ ਹੋਈ। ਆਪਣੇ ਵਿਆਜ ਦੇ ਵਿੱਚ ਤਾਂ ਕਿਸੇ ਨੇ ਕੋਈ ਕਮੀ ਛੋਟ ਨਹੀਂ ਦਿੱਤੀ। ਅੱਜ ਜ਼ਰੂਰਤ ਹੈ ਕਿ ਆਪਾਂ ਨੂੰ ਇਹ ਸੋਚਣ ਦੀ ਲੋੜ ਹੈ ਕਿ ਕਿਹੜੀ ਪਾਰਟੀ ਹੈ ਜਿਹਨੂੰ ਅੱਜ ਦੇਸ਼ ਦੀ ਵਾਗਡੋਰ ਸੰਭਾਲਣ ਦੀ ਲੋੜ ਹੈ, ਕਿਉਂਕਿ ਨਾ ਤਾਂ ਕਦੇ ਕਾਂਗਰਸ ਨੇ ਜਾਤ ਪਾਤ ਦੇ ਨਾਮ ਤੇ ਰਾਜਨੀਤੀ ਕੀਤੀ ਹੈ, ਨਾ ਧਰਮ ਦੇ ਨਾਮ ਤੇ ਕੀਤੀ ਹੈ। ਇੱਕੋ ਹੀ ਸੋਚ ਰੱਖੀ ਹੈ ਕਿ ਸਭ ਦਾ ਵਿਕਾਸ ਹੋਵੇ, ਸਾਰੇ ਲੋਕ ਮਜ਼ਬੂਤ ਹੋਣ, ਹਰ ਬੰਦੇ ਨੂੰ ਮਦਦ ਮਿਲੇ, ਤਾਂ ਕਿ ਸਾਡਾ ਇਲਾਕਾ ਤੇ ਸਾਡੇ ਦੇਸ਼ ਤੇ ਸਾਡਾ ਸੂਬਾ ਅੱਗੇ ਜਾ ਸਕੇ। ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਮਨਮੋਹਨ ਸਿੰਘ ਜੀ ਦੀ ਸਰਕਾਰ ਹੋਇਆ ਕਰਦੀ ਸੀ ਕਾਂਗਰਸ ਪਾਰਟੀ ਦੀ। ਚੰਗੇ ਕਾਨੂੰਨ ਬਣੇ ਸਾਡੇ ਦੇਸ਼ ਦੇ ਵਿੱਚ। ਨਰੇਗਾ ਦਾ ਕਾਨੂੰਨ ਬਣਿਆ ਸੌ ਦਿਨ ਦੇ ਰੋਜ਼ਗਾਰ ਦਾ, ਕੋਈ ਬੱਚਾ ਪੜ੍ਹਾਈ ਤੋਂ ਵਾਂਝੇ ਨਾ ਰਹੇ, ਰਾਈਟ ਟੂ ਐਜੂਕੇਸ਼ਨ ਬਣਿਆ। ਕੋਈ ਪਰਿਵਾਰ ਭੁੱਖਾ ਨਾ ਰਹੇ, ਰਾਈਟ ਟੂ ਫੂਡ ਬਣਿਆ। ਕਿਸੇ ਦੀ ਜ਼ਮੀਨ ਸਰਕਾਰ ਲੈਂਦੀ ਹੈ ਤਾਂ ਉਹ ਜ਼ਮੀਨ ਦਾ ਸਹੀ ਮੁਆਵਜ਼ਾ ਮਿਲੇ, ਰਾਈਟ ਟੂ ਫੇਅਰ ਕੰਪਨਸੇਸ਼ਨ ਬਣਿਆ। ਜਦੋਂ ਜਦੋਂ ਕਾਂਗਰਸ ਆਈ, ਉਹਨਾਂ ਨੇ ਚੰਗੇ ਕਾਨੂੰਨ ਬਣਾ ਕੇ ਲੋਕਾਂ ਨੂੰ ਦਿੱਤੇ। ਔਰ ਮੈਂ ਇਹ ਤੁਹਾਨੂੰ ਕਹਿਣਾ ਚਾਹੁੰਦਾ, ਅੱਜ ਅਗਰ ਸਿਹਤ ਦੇ ਖੇਤਰ ਦੀ ਗੱਲ ਕਰੀਏ, ਜਿਸ ਤਰ੍ਹਾਂ ਅੰਕਲ ਮੇਰੀ ਗੱਲ ਕਰ ਰਹੇ ਸੀ ਕੰਗ ਸਾਹਿਬ, ਮੈਨੂੰ ਵੀ ਸੰਗਰੂਰ ਦੀ ਸੇਵਾ ਕਰਨ ਦਾ ਮੌਕਾ ਮਿਲਿਆ। ਕੈਂਸਰ ਦਾ ਹਸਪਤਾਲ ਸੰਗਰੂਰ ਵਿੱਚ ਖੋਲ੍ਹਿਆ। ਅੱਜ ਤੁਹਾਡੇ ਜਿਹੜਾ ਮੁੱਲਾਂਪੁਰ ਦੇ ਵਿੱਚ ਕੈਂਸਰ ਦਾ ਹਸਪਤਾਲ ਖੁੱਲ੍ਹਿਆ, ਇਹ ਵੀ ਦੋ ਹਜ਼ਾਰ ਤੇਰਾਂ ਚ ਡਾਕਟਰ ਮਨਮੋਹਨ ਸਿੰਘ ਜੀ ਦੀ ਕਾਂਗਰਸ ਪਾਰਟੀ ਦੀ ਸਰਕਾਰ ਨੇ ਮਨਜ਼ੂਰ ਕੀਤਾ ਸੀ। ਤੁਹਾਡੇ ਚੋਂ ਵੀ ਬਹੁਤ ਸਾਰੇ ਲੋਕ ਉਸ ਪ੍ਰੋਗਰਾਮ ਤੇ ਗਏ ਹੋਣਗੇ ਜਿੱਥੇ ਮਨਮੋਹਨ ਸਿੰਘ ਜੀ ਨੇ ਕਿਹਾ कि अगर ये अस्पताल आया है तो हमारे संगरूर के नौजवान एमपी विजेंद्र सिंगला का बहुत बड़ा सहयोग और योगदान रहा है। एक संगरूर में पीजीआई खुला है और कैंसर का हम वहां पे काम कर रहे हैं। तो ਮੈਂ ਇਹ ਸਮਝਦਾ, ਜਦੋਂ ਜਦੋਂ ਤੁਹਾਨੂੰ ਜ਼ਿੰਮੇਵਾਰੀ ਮਿਲੇ, ਜਦੋਂ ਲੋਕ ਤੁਹਾਡੇ ਤੇ ਵਿਸ਼ਵਾਸ ਕਰਨ, ਤਾਂ ਤੁਹਾਨੂੰ ਆਪਣੇ ਇਲਾਕੇ ਦੇ ਲੋਕਾਂ ਦੀ ਤਕਲੀਫ ਨੂੰ ਹੱਲ ਕਰਨ ਵਾਸਤੇ ਕੰਮ ਕਰਨਾ ਚਾਹੀਦਾ ਹੈ। ਅੱਜ ਤੁਹਾਡੇ ਕੋਲ ਆਏ ਹਾਂ, ਤੁਸੀਂ ਦੇਖਿਆ ਕਿ ਕਿਸ ਤਰੀਕੇ ਦੇ ਨਾਲ ਅੱਜ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਪਿਛਲੇ ਸਮੇਂ 'ਚ ਜਦੋਂ ਚੋਣਾਂ ਆਈਆਂ ਸੀ ਤੇ ਆਪਾਂ ਸਾਰਿਆਂ ਨੇ ਸੋਚਿਆ ਕਿ ਪਤਾ ਨਹੀਂ ਕਿੰਨਾ ਵੱਡਾ ਬਦਲ ਆਮ ਆਦਮੀ ਪਾਰਟੀ ਦੀ ਸਰਕਾਰ ਸਾਡੇ ਸੂਬੇ 'ਚ ਲੈ ਕੇ ਆਊਗੀ। ਸਭ ਲੋਕਾਂ ਨੇ ਦੱਬ ਕੇ ਵੋਟਾਂ ਪਾਈਆਂ, ਕਿਸੇ ਨੇ ਕੁਝ ਦੇਖਿਆ ਨਹੀਂ। ਅੱਜ ਗੱਲ ਹੋ ਰਹੀ ਸੀ ਕਿ ਚਾਹੇ ਸਾਡੇ ਉਰੇ ਦੇ ਨੁਮਾਇੰਦੇ ਹੈ ਤੇ ਚਾਹੇ ਹੋਰ ਸੂਬੇ ਦੇ ਵਿੱਚ ਅੱਡ ਅੱਡ ਇਲਾਕੇ ਦੇ ਨੁਮਾਇੰਦੇ ਹੈ, ਜਿੰਨੇ ਵਾਅਦੇ ਉਹਨਾਂ ਨੇ ਕੀਤੇ, ਕਿਸੇ ਨੇ ਪੂਰਾ ਨਹੀਂ ਕੀਤਾ। ਤੁਸੀਂ ਦੇਖ ਲਓ, ਨਸ਼ੇ ਨੂੰ ਪੰਜਾਬ ਚੋਂ ਖਤਮ ਕਰਨ ਦਾ ਵਾਅਦਾ ਆਮ ਆਦਮੀ ਪਾਰਟੀ ਨੇ ਕੀਤਾ, ਬੇਰੋਜ਼ਗਾਰੀ ਖਤਮ ਕਰਨ ਦਾ ਵਾਅਦਾ ਆਮ ਆਦਮੀ ਪਾਰਟੀ ਨੇ ਕੀਤਾ, ਪੰਜਾਬ ਚੋਂ ਮਾਈਨਿੰਗ ਬੰਦ ਕਰਨ ਦਾ ਦਾ ਵਾਅਦਾ ਆਮ ਆਦਮੀ ਪਾਰਟੀ ਨੇ ਕੀਤਾ, ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਨ ਦਾ ਵਾਅਦਾ ਹਰੇ ਪੈਨ ਨਾਲ ਆਮ ਆਦਮੀ ਪਾਰਟੀ ਨੇ ਕੀਤਾ।
ਸਾਰੇ ਜਿਹੜੇ ਕਿਸਾਨ ਭਰਾਵਾਂ ਦੀ ਫਸਲ ਅਗਰ ਖਰਾਬ ਹੋ ਜਾਂਦੀ ਹੈ ਤਾਂ ਇਹ ਕਹਿੰਦੇ ਸੀ ਕਿਸਾਨ ਦੇ ਫਸਲ ਦੀ ਮੁਆਵਜ਼ੇ ਦੀ ਗੱਲ ਛੱਡੋ, ਜੇ ਕਿਸੇ ਦੀ ਮੁਰਗੀ ਮਰ ਜੂਗੀ ਨਾ, ਉਹਦੇ ਵੀ ਫੰਗਾਂ ਦਾ ਮੁਆਵਜ਼ਾ ਅਸੀਂ ਦੇਵਾਂਗੇ। ਬੀਬੀਆਂ ਭੈਣਾਂ ਨੂੰ ਹਜ਼ਾਰ ਹਜ਼ਾਰ ਦਾ ਵਾਅਦਾ ਲਾਇਆ। ਕੋਈ ਐਸਾ ਵਾਅਦਾ ਨਹੀਂ ਜਿਹੜਾ ਇਹਨਾਂ ਨੇ ਪੰਜਾਬ ਦੇ ਲੋਕਾਂ ਨਾਲ ਕੀਤਾ ਔਰ ਸੰਗਤ ਨੂੰ ਲੱਗਿਆ ਕਿ ਜੇ ਕਿਤੇ ਇਹਨਾਂ ਦੀ ਸਰਕਾਰ ਆ ਜਾਊਗੀ ਤਾਂ ਪਤਾ ਨਹੀਂ ਕਿੰਨਾ ਵੱਡਾ ਬਦਲ ਸਾਡੇ ਪੰਜਾਬ 'ਚ ਆ ਜਾਊਗਾ। ਤੁਸੀਂ ਸਾਰੇ ਮੈਨੂੰ ਆਪ।